ਸਤਿਗੁਰ ਦੇ ਸਿੱਖ ਨੇ ਭਾਈ ਮਤੀਦਾਸ ਜੀ, ਉਹਨਾਂ ਨੂੰ ਆਖਿਆ ਤੁਸੀਂ ਇਸਲਾਮ ਕਬੂਲ ਕਰ ਲਓ। ਤੇ ਭਾਈ ਮਤੀਦਾਸ ਜੀ ਆਖਣ ਲੱਗੇ, ਮੈਂ ਗੁਰੂ ਕਾ ਸਿੱਖ ਹਾਂ, ਸ਼ਹਾਦਤ ਦਾ ਜਾਮ ਪੀ ਜਾਵਾਂਗਾ ਪਰ ਇਸਲਾਮ ਕਬੂਲ ਨਹੀਂ ਕਰਾਂਗਾ। ਆਰੇ ਨਾਲ ਚੀਰ ਕੇ ਭਾਈ ਮਤੀਦਾਸ ਜੀ ਨੂੰ ਸ਼ਹੀਦ ਕੀਤਾ ਗਿਆ। ਸਾਡਾ ਇਤਿਹਾਸ ਕਹਿੰਦਾ ਜਿਸ ਵੇਲੇ ਆੜਾ ਚੱਲਣ ਲੱਗਾ ਨਾ, ਜਲਾਦਾਂ ਪੁੱਛਿਆ ਕੋਈ ਅਖੀਰਲੀ ਇੱਛਾ ਹੋਵੇ ਕਿਤੇ ਗੁਰੂ ਵੱਲ ਮੁਖ ਕਰ ਦਿਓ। ਗੁਰੂ ਵੱਲ ਮੁਖ ਕੀਤਾ, ਜਪਜੀ ਸਾਹਿਬ ਦੀ ਬਾਣੀ ਸ਼ੁਰੂ ਕਰਤੀ, ਨਾਲ ਸਰੀਰ ਦੇ ਦੋ ਫਾੜ ਹੋ ਗਏ। ਅਖੀਰਲੀਆਂ ਪੰਕਤੀਆਂ ਚੱਲਦੀਆਂ ਪਈਆਂ ਨੇ, ਸ਼ਲੋਕ ਚੱਲਦਾ ਪਿਆ, ਇੱਕ ਚੋਂ ਆਵਾਜ਼ ਆ ਰਹੀ ਹੈ ਸਰੀਰ ਦੇ ਇੱਕ ਫਾੜ ਦੇ ਵਿੱਚੋਂ, ਜਿਨੀ ਨਾਮ ਧਿਆਇਆ ਦੂਜੇ ਚੋਂ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ
ਨਾਲ।
ਭਾਈ ਮਤੀਦਾਸ ਜੀ ਦੇ ਦੋ ਸਰੀਰ ਦੇ ਫਾੜ ਹੋ ਗਏ, ਫਿਰ ਵੀ ਜਪਜੀ ਸਾਹਿਬ ਦਾ ਪਾਠ ਸੰਪੂਰਨ ਕੀਤਾ। ਵੇਖੋ ਸਿੱਖਾਂ ਦਾ ਜੀਵਨ, ਸਿੱਖਾਂ ਦਾ ਪਿਆਰ ਗੁਰੂ ਦੇ ਨਾਲ। ਭਾਈ ਸਤੀਦਾਸ ਜੀ ਨੂੰ ਪੁੱਛਿਆ ਤੁਸੀਂ ਇਸਲਾਮ ਕਬੂਲ ਕਰ ਲਓ, ਕਹਿੰਦੇ ਸ਼ਹਾਦਤ ਲਈ ਤਿਆਰ ਹਾਂ। ਇਹਨਾਂ ਨੂੰ ਰੂੰ 'ਚ ਲਪੇਟ ਕੇ ਸ਼ਹੀਦ ਕੀਤਾ ਗਿਆ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ 'ਚ ਬਿਠਾ ਕੇ ਸ਼ਹੀਦ ਕੀਤਾ ਗਿਆ। ਸਤਿਗੁਰ ਦੇ ਅੱਖਾਂ ਦੇ ਸਾਹਮਣੇ ਇਤਨੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਗੁਰਮੁਖੋ, ਮੇਰਾ ਦਿਲ ਕਰਦਾ ਹੈ ਇੱਥੇ ਇਹ ਪੰਕਤੀ ਪੜ੍ਹੀਏ ਪ੍ਰੇਮ ਦੇ ਨਾਲ, ਜਿਹਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ। ਤਿੰਨੇ ਗੁਰਸਿੱਖਾਂ ਨੂੰ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਦੇ ਸਾਹਮਣੇ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ ਗਿਆ। ਆਓ ਪ੍ਰੇਮ ਦੇ ਨਾਲ ਇਹ ਪੰਕਤੀ ਪੜ੍ਹੋ। ਗੁਰੂ ਤੇਗ ਬਹਾਦਰ ਪਿਤਾ ਜੀ ਦੀ ਇਹ ਪੰਕਤੀ ਹੈ ਗੁਰਬਾਣੀ ਦੀ। ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਧੰਨ ਧੰਨ ਭਾਈ ਮਤੀਦਾਸ ਜੀ, ਧੰਨ ਧੰਨ ਭਾਈ ਸਤੀਦਾਸ ਜੀ।
ਧੰਨ ਧੰਨ ਭਾਈ ਮਤੀਦਾਸ ਜੀ, ਧੰਨ ਧੰਨ ਭਾਈ ਸਤੀਦਾਸ ਜੀ।
ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਦਿਆਲਾ ਜੀ।
ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਦਿਆਲਾ ਜੀ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ।
ਗੁਰ ਕਿਰਪਾ ਜੇ ਨਰ ਕੋ ਕੀਨੀ ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਣੀ ਸੰਗ
ਪਾਣੀ।